ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjab Tak, ਮੈਂ ਹਾਂ ਮਨੀਸ਼ ਕੌਸ਼ਲ। ਤੇਂਦੂਆ ਜਿਹੜਾ ਹੈਗਾ ਪਿਛਲੇ ਦੋ ਹਫ਼ਤੇ ਤੋਂ ਲੁਕਾ ਛਿਪੀ ਦਾ ਜਿਹੜਾ ਖੇਲ ਪਟਿਆਲਾ ਜ਼ਿਲ੍ਹੇ 'ਚ ਖੇਡ ਰਿਹਾ ਹੈ, ਜਿਹਨੇ ਕਿ ਕੱਲ੍ਹ ਡਕਾਲਾ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਕੀਤਾ ਸੀ, ਜਿੱਥੇ ਉਹ ਲਗਭਗ ਦੋ ਦਰਜਨ ਦੇ ਕਰੀਬ ਜਾਨਵਰਾਂ ਨੂੰ ਉਹਨੇ ਮਾਰ ਕੇ ਖਾ ਲਿਆ। ਤੇ ਅੱਜ ਸਵੇਰੇ ਜਿਹੜਾ ਹੈਗਾ ਸਮਾਣੇ ਦੇ ਨਾਲ ਲੱਗਦੇ ਪਿੰਡ ਖੇੜੀ ਬਰਨਾ ਦੇ ਵਿੱਚ ਤੇਂਦੂਆ ਫੇਰ ਦੁਬਾਰਾ ਦੇਖਿਆ ਗਿਆ ਹੈ। ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਇਸ ਤੇਂਦੂਏ ਨੂੰ ਪਿੱਛੇ ਲੱਗਦੀ ਬੀੜ ਦੇ ਵਿੱਚ ਜਾਂਦੇ ਦੇਖਿਆ ਹੈ। ਸਿਰਫ ਇਹ ਲੋਕਾਂ ਦਾ ਹੈ ਕਹਿਣਾ ਹੈ, ਹਾਲੇ ਤੱਕ ਤੇਂਦੂਏ ਦੇ ਕੋਈ ਨਵੇਂ ਵਿਜ਼ੂਅਲ ਜਾਂ ਫੁਟੇਜ ਜਿਹੜੀ ਹੈਗੀ ਹੈ ਨਹੀਂ ਆਈ। ਉਹਨਾਂ ਦਾ ਕਹਿਣਾ ਹੈ ਕਿ ਇੱਥੇ ਜਿਹੜੀ ਬੀੜ ਲੱਗਦੀ ਹੈ ਉਹ ਉਹਦੇ ਵਿੱਚ ਅੰਦਰ ਚਲਾ ਗਿਆ ਹੈ। ਹੁਣ ਦੇਖਣਾ ਇਹ ਹੋਏਗਾ ਕਿ ਜੰਗਲਾਤ ਵਿਭਾਗ ਦੀ ਟੀਮ ਹਾਲੇ ਤੱਕ ਨਾ ਤਾਂ ਉਹ- ਉਸ ਏਰੀਏ 'ਚ ਪਹੁੰਚੀ ਹੈ ਤੇ ਨਾ ਹੀ ਕੱਲ੍ਹ ਜਿੱਥੇ ਡਕਾਲੇ ਨੁਕਸਾਨ ਹੋਇਆ ਸੀ ਉੱਥੇ ਕੋਈ ਪ੍ਰਸ਼ਾਸਨ ਦਾ ਬੰਦਾ ਹਜੇ ਤੱਕ ਵੀ ਨਹੀਂ ਪਹੁੰਚਿਆ। ਤੇ ਦੇਖਣਾ ਇਹ ਹੋਏਗਾ ਕਿ ਹੁਣ ਇਹ ਤੇਂਦੂਆ ਅਗਲਾ ਜਿਹੜਾ ਆਪਣਾ ਨਿਸ਼ਾਨਾ ਹੈਗਾ ਉਹ ਕਿਸ ਜਗ੍ਹਾ ਤੇ ਅ, ਬਣਾਊਗਾ। ਲੇਕਿਨ ਹੈਰਾਨੀ ਦੀ ਗੱਲ ਇਹ ਹੈ ਕਿ ਦੋ ਹਫ਼ਤੇ ਤੋਂ ਵੀ ਜ਼ਿਆਦਾ ਹੋ ਗਏ ਹੈ, ਹਾਲੇ ਤੱਕ ਪ੍ਰਸ਼ਾਸਨ ਵੱਲੋਂ ਜਾਂ ਜੰਗਲਾਤ ਵਿਭਾਗ ਵੱਲੋਂ ਕੋਈ ਵੀ ਐਸੇ ਪੁਖਤਾ ਇੰਤਜ਼ਾਮ ਨਹੀਂ ਕੀਤੇ ਗਏ ਕਿ ਲਗਾਤਾਰ ਇਹਨੂੰ ਅ, ਦੇਖਿਆ ਜਾਵੇ, ਇਹਦੀ ਸਰਚ ਕੀਤੀ ਜਾਵੇ। ਜਿਵੇਂ ਕਿ ਪਿਛਲੇ ਅ, ਸ਼ੁਰੂਆਤੀ ਦਿਨਾਂ 'ਚ ਇੱਕ ਦੋ ਦਿਨ ਡਰੋਨ ਦੇ ਨਾਲ ਜ਼ਰੂਰ ਇਹ ਤੇਂਦੂਏ ਦੀ ਭਾਲ ਕਰਦੇ ਰਹੇ ਸੀ, ਲੇਕਿਨ ਉਸ ਤੋਂ ਬਾਅਦ ਸਾਰਾ ਕੁਝ ਠੰਡਾ ਹੋ ਗਿਆ। ਹੁਣ ਲੋਕਾਂ 'ਚ ਡਰ ਦਾ ਜਿਹੜਾ ਮਾਹੌਲ ਹੈ ਉਹ ਜ਼ਿਆਦਾ ਬਣਿਆ ਹੋਇਆ। ਉਹਨਾਂ ਦਾ ਕਹਿਣਾ ਹੈ ਕਿ ਜੰਗਲਾਤ ਵਿਭਾਗ ਨੂੰ ਤੇ ਪ੍ਰਸ਼ਾਸਨ ਨੂੰ ਇਸ ਤੇਂਦੂਏ ਦਾ ਕੋਈ ਨਾ ਕੋਈ ਪੱਕਾ ਪ੍ਰਬੰਧ ਕਰਕੇ ਇਹਨੂੰ ਪਕੜਨਾ ਪਏਗਾ, ਨਹੀਂ ਤਾਂ ਇਹ ਹੋਰ ਵੀ ਜ਼ਿਆਦਾ ਆਉਣ ਵਾਲੇ ਸਮੇਂ 'ਚ ਨੁਕਸਾਨ ਕਰ ਸਕਦਾ ਹੈ। ਹੁਣ ਦੇਖਣਾ ਇਹ ਹੋਏਗਾ ਕਿ ਕਦੋਂ ਜੰਗਲਾਤ ਵਿਭਾਗ ਦੇ ਹੱਥ ਇਹ ਤੇਂਦੂਆ ਲੱਗਦਾ ਹੈ, ਇਹ ਦੇਖਣ ਵਾਲੀ ਗੱਲ ਹੋਏਗੀ।